ਮਾਨ ਸਾਹਿਬ, ਤੁਸੀਂ ਕਹਿੰਦੇ ਹੁੰਦੇ ਸੀ ਵੀ ਸੱਥਾਂ ਚੋਂ ਸਰਕਾਰ ਚੱਲਿਆ ਕਰੂਗੀ, ਸੱਥਾਂ ਚੋਂ। ਸੱਥਾਂ ਤੋਂ ਮਤਲਬ ਪਿੰਡਾਂ ਦੇ ਚੌਂਕਾਂ ਤੋਂ, ਪਿੰਡਾਂ ਦੀ ਸੱਥ, ਮਤਲਬ ਆਮ ਬੰਦਾ ਸਰਕਾਰ ਚਲਾਊਗਾ। ਉਹਦਾ ਕਹਿਣ ਦਾ ਮਤਲਬ ਇਹ ਸੀ, ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਉਹ ਕੂੜ ਪ੍ਰਚਾਰ ਕਰਿਆ। ਮਤਲਬ ਅਸੀਂ ਤਾਂ ਨਾ, ਜੇ ਸੱਚ ਪੁੱਛੋ ਤਾਂ ਤੁਹਾਨੂੰ ਐਕਸਪੋਜ਼ ਕਰਦੇ, ਤੁਹਾਡੀ ਠੱਗੀ ਨੂੰ ਸਾਹਮਣੇ ਲਿਆਉਂਦੇ ਸਾਡੀ ਵੀ ਵੱਸ ਹੋਈ ਪਈ ਆ। ਹਾਲਾਤ ਇਹ ਨੇ ਵੀ ਦਿਨ ਚ ਨੂੰ ਚਾਹੇ ਚਾਰ ਵਾਰ ਬੋਲ ਲਓ, ਇੰਨੀ ਵਾਰ ਤੁਸੀਂ ਪੰਜਾਬ ਨੂੰ ਲੁੱਟਦੇ ਹੋ ਘੱਟੋ ਘੱਟ। ਅੱਜ ਦਾ ਲੇਟੈਸਟ ਮੁੱਦਾ ਇਹ ਹੈ ਵੀ ਪੰਜਾਬ ਦੇ ਧੀਆਂ ਪੁੱਤਾਂ, ਪੰਜਾਬ ਦੇ ਪੜ੍ਹੇ ਲਿਖੇ ਨੌਜਵਾਨਾਂ ਨੂੰ, ਪੰਜਾਬੀਆਂ ਨੂੰ ਛੱਡ ਕੇ ਹੁਣ ਯੂਪੀ ਬਿਹਾਰ ਵਾਲੇ ਫੇਰ ਬਿਠਾਤੇ ਪੰਜਾਬ ਦੀਆਂ ਗੱਦੀਆਂ ਤੇ। ਪਹਿਲਾਂ ਤਾਂ ਕੇਜਰੀਵਾਲ ਬੈਠਾ ਇੱਥੇ, ਦੁਰਗੇਸ਼ ਪਾਠਕ, ਵਿਭਵ ਕੁਮਾਰ, ਰਾਘਵ ਚੱਢਾ, ਪਤਾ ਹੀ ਨਹੀਂ ਕਿਹੜੀ ਕਿਹੜੀ ਲਾਈਨ ਹੈ। ਅੱਜ ਚੇਅਰਮੈਨਾਂ ਦੀ ਲਿਸਟ ਆਈ, ਜਿਹਦੇ 'ਚ ਮੈਂ ਪੜ੍ਹ ਰਿਹਾ ਤਾਂ ਕਿ ਪੰਜਾਬ ਪ੍ਰਦੂਸ਼ਣ ਬੋਰਡ ਦੀ ਚੇਅਰਪਰਸਨ ਦਿੱਲੀ ਆਪ ਯੂਨਿਟ ਦੀ ਸਲਾਹਕਾਰ ਹੈ ਤੇ ਕੇਜਰੀਵਾਲ ਦੀ ਸਕੱਤਰ ਹੈ ਰੀਨਾ ਗੁਪਤਾ। ਲਓ ਜੀ, ਕੇਜਰੀਵਾਲ ਦੀ ਸਕੱਤਰ ਪੰਜਾਬ ਦੇ ਪ੍ਰਦੂਸ਼ਣ ਬੋਰਡ ਦੀ ਚੇਅਰਮੈਨ ਹੈ, ਟੌਪ ਦਾ। ਮਤਲਬ ਇਹ ਉਹ ਚੇਅਰਮੈਨ ਨਹੀਂ ਹੈ ਜਿਹੜੀ ਇੱਕ ਨੰਬਰ ਵਾਲੀ, ਜਿਹੜੀ ਆਪਾਂ ਕਹਿੰਦੇ ਆ ਕਿ ਟੌਪ ਵਾਲੀ। ਤੇ ਦੂਜੀ ਹੈਗੀ ਆ ਕਿ ਪੰਜਾਬ ਉਦਯੋਗਿਕ ਵਿਕਾਸ ਬੋਰਡ ਦੇ ਚੇਅਰਮੈਨ ਲਾਤੇ ਦੀਪਕ ਚੌਹਾਨ। ਤੇ ਦੀਪਕ ਚੌਹਾਨ ਉਹ ਆ ਵੀ ਸੰਦੀਪ ਪਾਠਕ ਦਾ ਪੀਏ ਹੈ। ਪਹਿਲਾਂ ਤਾਂ ਸੰਦੀਪ ਪਾਠਕ ਨੂੰ ਇੱਥੋਂ ਰਾਜ ਸਭਾ ਮੈਂਬਰੀ ਦਿੱਤੀ, ਮੁੜ ਕੇ ਦੁਬਾਰਾ ਉਹਦੇ ਪੀਏ ਨੂੰ ਹੁਣ ਲਾਤਿਆ ਇੰਡਸਟਰੀ ਦਾ, ਪੂਰੀ ਦਾ ਵੀ ਇੰਡਸਟਰੀ ਚੇਅਰਮੈਨ। ਹੁਣ ਇੰਡਸਟਰੀ ਦਾ ਚੇਅਰਮੈਨ ਵੀ ਉਹਨਾਂ ਦਾ, ਪ੍ਰਦੂਸ਼ਣ ਬੋਰਡ ਦਾ ਚੇਅਰਮੈਨ ਵੀ ਉਹਨਾਂ ਦਾ, ਮੁੱਖ ਮੰਤਰੀ ਦਾ ਵਿੱਤੀ ਸਲਾਹਕਾਰ ਵੀ ਉਹਨਾਂ ਦਾ। ਮਤਲਬ ਬਣ ਕੀ ਰਿਹਾ ਪੰਜਾਬ ਦਾ? ਮੇਰੀ ਆਮ ਆਦਮੀ ਪਾਰਟੀ ਦੇ ਅਹੁਦੇਦਾਰਾਂ ਨੂੰ ਜਾਂ ਜਿਹੜੇ ਵਿੱਚ ਹਲੇ ਵੀ ਝੰਡਾ ਚੱਕੀ ਫਿਰਦੇ ਨੇ ਜਾਂ ਹਲੇ ਵੀ ਜਿਨ੍ਹਾਂ ਦੇ ਬਦਲਾਅ ਵਾਲਾ ਕੀੜਾ ਮਤਲਬ ਵੱਢਿਆ ਹੋਇਆ, ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਪਰ ਯਾਰ ਤੁਸੀਂ ਤਾਂ ਕਹਿੰਦੇ ਸੀ ਦਬਦਾ ਕਿੱਥੇ ਆ, ਤੇਰੇ ਯਾਰ ਨੂੰ ਦਬਣ ਨੂੰ ਫਿਰਦੇ ਸੀ, ਦਬਦਾ ਕਿੱਥੇ ਆ। ਹੁਣ ਗਾਣਾ ਲਾ ਕੇ ਨੱਚ ਕੇ ਦਿਖਾਓ ਮਿੱਤਰੋ ਕਿ ਦਬਦਾ ਕਿੱਥੇ ਆ। ਹੁਣ ਤੁਹਾਨੂੰ ਪੰਜਾਬੀ ਦੱਸਣਗੇ ਕਿ ਦਬਿਆ ਨਹੀਂ, ਇਹ ਤਾਂ ਪਤੰਦਰ ਲੰਬਾ ਪਿਆ। ਲੱਖ ਲਾਹਨਤ ਯਾਰ ਭਗਵੰਤ ਮਾਨ ਸਿਆਂ, ਲੱਖ ਲਾਹਨਤ। ਕਿਹੜਾ ਮੂੰਹ ਲੈ ਕੇ ਅੱਗੇ ਮਤਲਬ ਪੰਜਾਬ 'ਚ ਜਾਏਗਾ? 18-20 ਮਹੀਨੇ ਦੀ ਕਹਾਣੀ ਰਹਿ ਗਈ ਸਾਰੀ।
ਮਤਲਬ 27 ਦੇ ਵਿੱਚ ਇਲੈਕਸ਼ਨ ਹੈ ਫਰਵਰੀ 'ਚ, ਮਾਰਚ, ਅਪ੍ਰੈਲ, ਮਈ, 3 ਮਹੀਨੇ ਕੱਢਦੇ 24 ਚੋਂ, 19 ਮਹੀਨੇ ਦੀ ਸਰਕਾਰ ਆ ਤੇਰੀ ਕੁੱਲ। ਤੇ 3-4 ਮਹੀਨੇ ਪਹਿਲਾਂ ਚੋਣਾਂ ਵਾਲਾ ਮਾਹੌਲ ਬਣ ਜਾਂਦਾ, 2 ਮਹੀਨੇ ਇਲੈਕਸ਼ਨ ਅਨਾਉਂਸ, ਤਾਂ ਕੁੱਲ ਮਿਲਾ ਕੇ 12-15 ਮਹੀਨੇ ਦੀ ਤੇਰੇ ਕੋਲ ਮੁੱਖ ਮੰਤਰੀ ਦੀ ਕੁਰਸੀ ਆ। ਤੇ ਉਹੋ ਜਿਹਾ ਕਿਹੜੀ ਤੇਰੀ ਨਸ ਦੱਬੀ ਹੋਈ ਆ ਉਹਨਾਂ ਨੇ ਵੀ ਜਿਹੜਾ ਤੇਤੋਂ ਜਮੇ ਚੂੰ ਨਹੀਂ ਕਰ ਰਿਹਾ, ਸੀ ਵੀ ਨਹੀਂ ਵੱਟ ਰਿਹਾ? ਤੇ ਪੰਜਾਬੀ ਠੀਕ ਆ, ਚੁੱਪ ਜਾ ਕਰੀ ਦੇਖ ਤਾਂ ਰਹੇ ਨੇ, ਪਰ ਮੰਜੀ ਠੋਕਣਗੇ ਟਿਕਾ ਕੇ। ਦੱਬ ਕੇ ਬੋਲੋ ਯਾਰ, ਦੱਬ ਕੇ ਆਵਾਜ਼ ਚੱਕੋ। ਜਿਹੜੇ ਬੋਲ ਸਕਦੇ ਆ ਬੋਲੋ, ਜਿਹੜੇ ਠੋਕ ਸਕਦੇ ਆ ਠੋਕੋ। ਮਤਲਬ ਹੁਣ ਆਪਣੀ ਜ਼ਮੀਰ ਇੰਨੀ ਤਾਂ ਮਰ ਨਹੀਂ ਗਈ ਕਿ ਦਿੱਲੀ ਸਿੱਧਾ ਹੀ ਲੁੱਟ ਕੇ ਲੈ ਕੇ ਜਾ ਰਹੀ ਹੈ ਪੰਜਾਬ ਨੂੰ ਤੇ ਆਪਾਂ ਬੋਲੀਏ ਨਾ। ਉਹ 15-18 ਮਹੀਨੇ ਰਹਿ ਗਏ, ਕੁਝ ਨਹੀਂ ਕਰ ਸਕਦੇ ਤੁਹਾਡਾ ਇਹ। ਆ ਜਿਹੜੇ ਤੁਸੀਂ ਚੇਅਰਮੈਨੀਆਂ ਦੇ ਲਾਲਚਾਂ ਦੇ ਵਿੱਚ, ਜਿਹੜੇ ਤੁਸੀਂ ਮੁੱਖ ਮੰਤਰੀ ਜਾਂ ਭਗਵੰਤ ਮਾਨ ਦੀ ਵੀ ਗੱਲ ਕਰੀਏ ਤਾਂ 15-18 ਮਹੀਨੇ ਦੀ ਹੁਣ ਮੁੱਖ ਮੰਤਰੀ ਪਿੱਛੇ ਤੂੰ ਪੰਜਾਬੀਆਂ ਨੂੰ ਨਾ ਵੇਚ। ਪਤਾ ਤੈਨੂੰ ਵੀ ਆ ਕਿ ਭਾਣਾ ਵਰਤ ਗਿਆ, ਪਤਾ ਤੈਨੂੰ ਵੀ ਆ ਭਾਣਾ ਵਰਤ ਗਿਆ। ਹੈਲੋ, ਸਤਿ ਸ਼੍ਰੀ ਅਕਾਲ ਜੀ, ਮੈਂ ਕਰਦਾ ਜੀ, ਲਾਈਵ ਹੋਇਆ ਵਾ ਸੀ ਮੈਂ। ਤੇ ਕਹਿਣ ਦਾ ਮਤਲਬ ਇਹ ਹੈ ਵੀ ਹੁਣ 18 ਮਹੀਨੇ ਦੀ ਮੁੱਖ ਮੰਤਰੀ ਪਿੱਛੇ ਦਿੱਲੀ ਅੱਗੇ ਲੰਬਾ ਪਿਆ ਲੰਬਾ, ਦਬਦਾ ਕਿੱਥੇ ਆ? ਹੁਣ ਹੱਥ ਬੰਨ੍ਹ ਕੇ ਬੇਨਤੀ ਆ, ਗਾਣਾ ਨਾ ਲਾਈਂ ਦੁਬਾਰਾ ਹੁਣ ਕਿ ਤੇਰੇ ਯਾਰ ਨੂੰ ਦਬਣ ਨੂੰ ਫਿਰਦੇ ਸੀ, ਦਬਦਾ ਕਿੱਥੇ ਆ? ਮਾਨਸਿਆਂ ਤਾਂ ਲਾਜ ਲਾਤੀ ਬੜੇ ਚਾਅ ਦੇ ਨਾਲ, ਕਿਉਂਕਿ ਕੇਜਰੀਵਾਲ, ਰਾਘਵ ਚੱਢਾ, ਦੁਰਗੇਸ਼ ਪਾਠਕ, ਵਿਭਵ ਕੁਮਾਰ, ਹੋਰ ਪਤਾ ਨਹੀਂ ਦੁੱਕੀ ਤਿੱਕੀ ਕਿਹੜੇ ਲੂੰਗ ਲਾਣਾ ਇੱਥੋਂ ਸਾਰਾ ਦਿੱਲੀ ਤੋਂ ਹਾਰ ਕੇ ਇੱਥੇ ਸਰਕਾਰੀ ਕੋਠੀਆਂ, ਸਰਕਾਰੀ ਗੱਡੀਆਂ ਦੇ ਨਜ਼ਾਰੇ ਲੈ ਰਿਹਾ। ਉਹਨਾਂ ਨਾਲ ਕਾਹਦਾ ਲਾਂਭਾ ਸਾਡਾ ਯਾਰ? ਉਹਨਾਂ ਨਾਲ ਕੋਈ ਲਾਂਭਾ ਨਹੀਂ। ਉਹ ਲਾਂਭਾ ਤੇ ਲਾਹਣਤ ਉਹ ਭਗਵੰਤ ਮਾਨ ਸਾਹਿਬ ਤੈਨੂੰ ਆ। ਇਹ ਇਹਨਾਂ ਨੇ ਕੁਝ ਨਹੀਂ ਜਾਣਾ, ਇਹਨਾਂ ਨੇ ਪਾਰ ਜਾਣਾ ਦਿੱਲੀ, ਮੁੜ ਕੇ ਸ਼ੰਭੂ ਤੇ ਗਾਂਹ ਨਹੀਂ ਉਹਨਾਂ ਨੇ ਕਦੇ ਆਉਣਾ ਜ਼ਿੰਦਗੀ 'ਚ। ਪਰ ਲਾਂਭੇ ਤੈਨੂੰ ਪੈਣੇ ਨੇ, ਲਾਹਣਤਾਂ ਤੈਨੂੰ ਪੈਣੀਆਂ ਨੇ, ਸਾਰੀ ਉਮਰ ਲੋਕਾਂ ਨੇ ਗਾਲਾਂ ਤੈਨੂੰ ਕੱਢਣੀਆਂ ਨੇ ਤੇ ਸਾਰੀ ਉਮਰ ਲੋਕਾਂ ਦੇ ਮੂੰਹ ਮੱਥੇ ਲੱਗਣ ਜੋਗਾ ਤੂੰ ਨਹੀਂ ਰਹਿਣਾ। ਕਿਉਂਕਿ ਜਿਹੜੇ ਹਿਸਾਬ ਨਾਲ ਦੋਏ ਹੱਥੀਂ ਤੂੰ ਲਟਾਉਣ ਲੱਗਿਆ ਵਾ ਦਿੱਲੀ ਨੂੰ, ਜਾਂ ਫਿਰ ਤੈਨੇ ਵੀ ਸੋਚ ਲਿਆ ਕਿ ਹੁਣ ਜੋ ਕਰਦੇ ਨੇ ਕਰਨ ਦੇ, ਹੁਣ ਜੋ ਸਿੰਬਰਾਂ ਮੈਂ ਵੀ, ਹੁਣ ਤਾਂ ਮਤਲਬ ਕੰਮ ਹੋਇਆ ਪਿਆ, ਜਿਵੇਂ ਕਹਿੰਦੇ ਨਹੀਂ ਆਪੋ ਧਾਪੀ ਪੈ ਗਈ। ਇੱਕ ਕਹਾਵਤ ਆ ਪੰਜਾਬੀਆਂ ਦੀ ਕਿ ਆਪੋ ਧਾਪੀ ਪੈ ਗਈ, ਮਤਲਬ ਆਪੋ ਧਾਪੀ ਪਈ ਪਈ ਆ ਕਿ ਜੀਹਤੋਂ ਜਿਵੇਂ ਲੁੱਟ ਹੁੰਦਾ ਲੁੱਟ ਲੋ, ਜੀਹਤੋਂ ਜਿਵੇਂ ਲੁੱਟ ਹੁੰਦਾ ਲੁੱਟ ਲੋ। ਪੰਜਾਬੀਆਂ ਨੂੰ ਛੱਡ ਕੇ ਆ ਦਿੱਲੀ, ਹਰਿਆਣੇ, ਯੂਪੀ ਵਾਲਿਆਂ ਨੂੰ, ਮਤਲਬ ਇੱਥੇ ਪੰਜਾਬ ਦੀਆਂ ਟੌਪ ਦੀਆਂ ਚੇਅਰਮੈਨੀਆਂ ਦੇ ਕੇ, ਕੁਰਸੀਆਂ ਦੇ ਕੇ, ਕਾਰਾਂ ਦੇ ਕੇ, ਕੋਠੀਆਂ ਦੇ ਕੇ ਤੇ ਸਾਡੇ ਸਿਰ ਤੇ ਰਾਜ ਕਰਨ ਵਾਸਤੇ ਭਗਵੰਤ ਮਾਨ ਸਾਹਿਬ ਜਾਂ ਜਿਹੜੇ ਬੰਦੇ ਬਿਠਾਏ ਨੇ, ਲੱਖ ਲੱਖ ਲਾਹਨਤ ਹੈ ਤੈਨੂੰ। ਪੰਜਾਬੀਆਂ ਨੂੰ ਬੇਨਤੀ ਆ ਕਿ ਮਾੜੀ ਮੋਟੀ ਅਣਖ ਨੂੰ ਜਗਾ ਲਓ, ਬੋਲੋ, ਦੱਬ ਕੇ ਠੋਕੋ। ਜੇ ਤੁਸੀਂ ਸਿਰਫ ਦੇਖੀ ਜਾਓਗੇ, ਇਹ ਆਪਣੀ ਨਸਲ ਤੇ ਫਸਲ ਦੀ ਬਰਬਾਦੀ ਕਰ ਰਹੇ ਨੇ, ਆਪਣੀ ਆਉਣ ਵਾਲੀ ਪਨੀਰੀ ਦੀ ਬਰਬਾਦੀ ਕਰ ਰਹੇ ਨੇ, ਆਪਣੇ ਆਉਣ ਵਾਲੇ ਫਿਊਚਰ ਦੀ ਬਰਬਾਦੀ ਕਰ ਰਹੇ ਨੇ, ਕਿਉਂਕਿ ਪੰਜਾਬ 'ਚ ਆਪਾਂ ਰਹਿਣਾ, ਇਹਨਾਂ ਨੱਠ ਜਾਣਾ ਇਹਨਾਂ ਨੇ। ਇਹਨਾਂ ਦੀ 15-18 ਮਹੀਨੇ ਦੀ ਵੈਲਿਡਿਟੀ ਆ। ਸੋ ਜਿਹੜੇ ਇਹ ਅੱਜ ਵਾਲਾ ਕਾਰਨਾਮਾ ਹੋਇਆ, ਵੈਸੇ ਤਾਂ ਕੋਈ ਨਵਾਂ ਨਹੀਂ ਹੋਇਆ, ਪਹਿਲਾਂ ਵੀ ਇਹ ਕਾਰਨਾਮੇ ਤਾਂ ਸਰਕਾਰ ਬਣਨ ਤੋਂ ਬਾਅਦ ਜਦੋਂ ਰਾਜ ਸਭਾ ਮੈਂਬਰ ਲਾਏ ਸੀ ਉਦੋਂ ਹੀ ਸ਼ੁਰੂ ਹੋ ਗਏ ਸੀ। ਸੋ ਇਹ ਕਾਰਨਾਮੇ ਜਾਰੀ ਵੀ ਰਹਿਣੇ ਨੇ। ਕਿੰਨੀਆਂ ਪ੍ਰਾਈਵੇਟ ਨੌਕਰੀਆਂ, ਅੱਧਾ ਸੈਕਟਰੀਏਟ ਇਹਨਾਂ ਨੇ ਭਰਿਆ ਪਿਆ ਦਿੱਲੀ ਵਾਲਿਆਂ ਨਾਲ। ਪਰ ਇਹਦਾ ਜਵਾਬ ਦੇਣਗੇ ਜ਼ਰੂਰ ਪੰਜਾਬੀ ਤੇ ਦੇਣਗੇ ਵੀ ਠੋਕ ਕੇ। ਅੱਜ ਹਾਲਾਤ ਇਹ ਨੇ ਕਿ ਟਰਾਲੀ ਚੋਰ, ਟਰਾਲੀ ਚੋਰ ਕਹਿ ਕੇ ਲੋਕ ਪਿੰਡਾਂ 'ਚ ਨਹੀਂ ਇਹਨਾਂ ਨੂੰ ਵੜਨ ਦੇ ਰਹੇ। ਹਾਲਾਤ ਇਹੋ ਜਿਹੇ ਨੇ। ਲੱਖ ਲਾਹਨਤ ਤੇ ਯਾਰ, ਜਿਹੜਾ ਤੂੰ ਦਿੱਲੀ ਅੱਗੇ ਸਰੈਂਡਰ ਕਰਕੇ ਆਪਣੇ ਆਪ ਨੂੰ ਦਿੱਲੀ ਅੱਗੇ ਬਿਲਕੁਲ ਝੁਕਾ ਲਿਆ ਕਿ ਜੋ ਮਰਜ਼ੀ ਪੰਜਾਬ ਨੂੰ ਲੁੱਟ ਲਓ। ਉਲਾਂਭੇ ਤੇ ਲਾਹਨਤਾਂ ਤੇ ਲੱਖ ਲੱਖ ਇਹ ਭਗਵੰਤ ਮਾਨ ਨੂੰ ਨੇ, ਕਿਉਂਕਿ ਦਿੱਲੀ ਵਾਲਿਆਂ ਨਾਲ ਕਾਹਦਾ ਗੁੱਸਾ? ਉਹ ਤਾਂ ਹੈ ਹੀ ਧਾੜਵੀ ਨੇ, ਉਹ ਤਾਂ ਲੁੱਟਣ ਹੀ ਆਏ ਨੇ, ਲੁੱਟ ਕੇ ਲਿਜਾ ਰਹੇ ਨੇ। ਸਾਡੇ ਮੋਢੇ ਤੇ, ਭਗਵੰਤ ਮਾਨ ਦੇ ਮੋਢੇ ਤੇ ਰੱਖ ਕੇ ਪੰਜਾਬ ਨੂੰ ਲੁੱਟ ਰਹੇ ਨੇ। ਤੇ ਮਾਨ ਪਤਾ ਨਹੀਂ ਕਿਹੜਾ ਮੂੰਹ ਲੈ ਕੇ ਹੁਣ ਕਿ ਪੰਜਾਬ ਦੇ ਵਿੱਚ ਜਾਊਗਾ। ਲੱਖ ਲੱਖ ਲਾਹਨਤਾਂ ਤੇ।